ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਪੰਜਾਬ ਸਰਕਾਰ ਦੇ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਖੁਸ਼ੀਆਂ ਭਰਿਆ ਪੱਤਰ ਜਾਰੀ ਕੀਤਾ ਗਿਆ ਹੈ। ਇਹ ਪੱਤਰ ਜਿਹੜਾ ਹੈ ਏਰੀਅਰ ਦੇਣ ਸੰਬੰਧੀ ਜਾਰੀ ਕੀਤਾ ਗਿਆ ਹੈ। ਇਸ ਦਾ ਜਿਹੜਾ ਵਿਸ਼ਾ ਹੈ, ਸਾਰੀ ਹੀ ਜਾਣਕਾਰੀ ਇਸ ਵੀਡੀਓ ਰਾਹੀਂ ਤੁਹਾਨੂੰ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੋ ਦੋਸਤੋ, ਦੱਸ ਦਈਏ ਕਿ ਜਿਹੜਾ ਇਹ ਪੱਤਰ ਹੈ, ਵਿੱਤ ਸਰਕੂਲਰ 3/2025 ਮਿਤੀ 3/4/2025 ਦੇ ਮੁਤਾਬਕ ਤਨਖਾਹ ਏਰੀਅਰ ਦੀ ਅਦਾਇਗੀ ਦੇ ਸਬੰਧ ਦੇ ਵਿੱਚ ਇਸ ਦਾ ਜਿਹੜਾ ਉਪਰੋਕਤ ਵਿਸ਼ੇ ਸੰਬੰਧੀ ਮਹਿਕਮੇ ਦੇ ਵਿੱਤ ਸਰਕੂਲਰ ਨੰਬਰ 3/2025 ਦੇ ਵਿੱਚ ਦਰਜ ਹਦਾਇਤਾਂ ਦੇ ਮੁਤਾਬਕ ਮਿਤੀ ਜਿਹੜੀ ਹੈ 1/1/2016 ਤੋਂ 30/6/2021 ਤੱਕ ਦੇ ਸਮੇਂ ਦਾ ਜਿਹੜਾ ਕਿ EMPLOYEES officer ਰਿਟਾਇਰਸ ਜਿਹੜੇ ਕਿ ਜੋ ਕਿ ਇਸ ਪੀਰੀਅਡ ਤੋਂ ਬਾਅਦ ਜਿਹੜੇ ਰਿਟਾਇਰ ਹੋਏ ਹਨ, ਨੂੰ ਜਿਹੜਾ 2016 ਦੀ ਪੇ ਰਿਵੀਜ਼ਨ ਦੇ ਮੁਤਾਬਕ ਬਣਦੇ ਤਨਖਾਹ ਏਰੀਅਰ ਦੀ ਅਦਾਇਗੀ ਕੀਤੀ ਜਾਣੀ ਹੈ, ਜਿਸ ਅਨੁਸਾਰ ਪਹਿਲਾਂ ਜਿਹੜਾ ਸਾਲ 2016 ਦਾ ਏਰੀਅਰ 12 ਕਿਸ਼ਤਾਂ ਦੇ ਵਿੱਚ ਅਪ੍ਰੈਲ 2026 ਤੋਂ ਅਤੇ ਸਾਲ 2017 ਤੋਂ ਜੂਨ 2021 ਤੱਕ ਦਾ ਏਰੀਅਰ 24 ਕਿਸ਼ਤਾਂ ਦੇ ਵਿੱਚ ਮਹੀਨਾ 4/2027 ਤੋਂ ਦਿੱਤਾ ਜਾਣਾ ਹੈ। ਅਧਿਕਾਰੀ ਕਰਮਚਾਰੀਆਂ ਜਿਹੜੇ ਰਿਟਾਇਰੀਆਂ ਨੂੰ ਇਸ ਮਿਲਣ ਵਾਲੇ ਏਰੀਅਰ ਦੀ ਅਦਾਇਗੀ ਬਿਨਾਂ ਕਿਸੇ ਅੜਚਨ ਤੋਂ ਹੋ ਸਕੇ। ਇਸ ਦੇ ਲਈ ਸਮੂਹ ਡੀਡੀਓਜ਼ ਨੂੰ ਹੇਠ ਲਿਖੀਆਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਹਨ। ਪਹਿਲੇ ਨੰਬਰ ਤੇ ਹੈ, ਸਰਵਿਸ ਕਰ ਰਹੇ ਰੈਗੂਲਰ ਕਰਮਚਾਰੀਆਂ ਦੇ ਕੇਸ ਦੇ ਵਿੱਚ ਮਿਤੀ 1/1/2016 ਤੋਂ 30/6/2021 ਦੇ ਸਮੇਂ ਦੇ ਬਣਦੇ ਏਰੀਅਰ ਦੀ ਅਦਾਇਗੀ ਮੌਜੂਦਾ ਡੀਡੀਓਜ਼ ਦੇ ਵੱਲੋਂ ਕੈਲਕੂਲੇਟ ਕਰਕੇ ਕੀਤੀ ਜਾਵੇਗੀ। ਭਾਵ ਕਿ ਉਹ ਕਰਮਚਾਰੀ ਪਹਿਲਾਂ ਕਿਸੇ ਹੋਰ ਦਫ਼ਤਰਾਂ ਤੋਂ ਬਦਲ ਕੇ ਜਾਂ ਤਰੱਕੀ ਤੇ ਆਇਆ ਹੋਵੇ ਅਤੇ ਇਸ ਦਾ ਇੰਦਰਾਜ ਵੀ ਉਸੇ ਡੀਡੀਓ ਦੇ ਵੱਲੋਂ ਹੀ ਸਰਵਿਸ ਰਿਕਾਰਡ ਦੇ ਵਿੱਚ ਦਰਜ ਕੀਤਾ ਜਾਵੇਗਾ। ਦੂਸਰੀ ਨੰਬਰ ਤੇ ਜਿਹੜਾ ਦੱਸਿਆ ਗਿਆ ਕਿ ਨਾਨ ਗ੍ਰੈਜੂਏਟ ਤੋਂ ਗ੍ਰੈਜੂਏਟ ਬਣੇ ਅਧਿਕਾਰੀਆਂ ਦੇ ਕੇਸ ਦੇ ਵਿੱਚ ਏਰੀਅਰ ਦੀ ਅਦਾਇਗੀ ਮੌਜੂਦਾ ਡੀਡੀਓ, ਭਾਵ ਕਿ ਤਨਖਾਹ ਦੇ ਲੇਖਾ ਥਰਮਲ ਪ੍ਰੋਜੈਕਟ ਵੱਲੋਂ ਕੀਤੀ ਜਾਵੇ। ਨਾਲ ਹੀ ਗੈਜਟ ਸਮੇਂ ਨਾਲ ਸੰਬੰਧਿਤ ਸੇਵਾ ਪੱਤਰੀ ਮੌਜੂਦਾ ਡੀਡੀਓ ਦੇ ਵੱਲੋਂ ਆਖਰੀ ਤਨਖਾਹ ਬਣਾਉਣ ਵਾਲੇ ਡੀਡੀਓ ਨੂੰ ਏਰੀਅਰ ਦੀ ਕੈਲਕੂਲੇਸ਼ਨ ਸ਼ੀਟ ਤਿਆਰ ਕਰਨ ਦੇ ਲਈ ਸੇਵਾ ਪੱਤਰੀ ਦੇ ਵਿੱਚ ਇੰਦਰਾਜ ਕਰਨ ਦੀ ਹਿੱਤ ਭੇਜੀ ਜਾਵੇ। ਤੀਸਰੇ ਨੰਬਰ ਤੇ ਦੱਸਿਆ ਗਿਆ ਕਿ ਰਿਟਾਇਰ ਹੋਏ ਕਰਮਚਾਰੀ ਅਧਿਕਾਰੀਆਂ ਦੇ ਕੇਸ ਦੇ ਵਿੱਚ ਏਰੀਅਰ ਦੀ ਅਦਾਇਗੀ ਜਿੱਥੇ ਕਰਮਚਾਰੀ ਅਧਿਕਾਰੀ ਰਿਟਾਇਰ ਹੋਇਆ ਹੈ, ਭਾਵ ਕਿ ਆਖਰੀ ਡੀਡੀਓ ਦੇ ਵੱਲੋਂ ਏਰੀਅਰ ਕੈਲਕੂਲੇਟ ਕਰਕੇ ਕੀਤੀ ਜਾਵੇ। ਭਾਵ ਕਿ ਉਹ ਕਰਮਚਾਰੀ ਪਹਿਲਾਂ ਕਿਸੇ ਹੋਰ ਦਫ਼ਤਰ ਦੇ ਵਿੱਚ ਕੰਮ ਕਰਦਾ ਸੀ ਅਤੇ ਇਸ ਦਾ ਇੰਦਰਾਜ ਵੀ ਉਸੇ ਡੀਡੀਓ ਦੇ ਵੱਲੋਂ ਹੀ ਸਰਵਿਸ ਰਿਕਾਰਡ ਦੇ ਵਿੱਚ ਦਰਜ ਕੀਤਾ ਜਾਵੇ। ਨਾਨ ਗਜ਼ਟਿਡ ਸਮੇਂ ਨਾਲ ਸੰਬੰਧਿਤ ਏਰੀਅਰ ਦੀ ਕੈਲਕੂਲੇਸ਼ਨ ਸ਼ੀਟ ਨਾਲ ਨਾਨ ਗਜ਼ਟਿਡ ਸਮੇਂ ਦੀ ਆਖਰੀ ਡੀਡੀਓ ਦੇ ਵੱਲੋਂ ਹੀ ਤਿਆਰ ਕੀਤੀ ਜਾਵੇਗੀ ਅਤੇ ਆਖਰੀ ਡੀਡੀਓ ਉੱਥੇ ਜਿਹੜਾ ਅਧਿਕਾਰੀ ਰਿਟਾਇਰ ਹੋਇਆ ਹੈ ਨੂੰ ਜਿਹੜੀ ਅਦਾਇਗੀ ਹਿੱਤ ਭੇਜਣੀ ਯਕੀਨੀ ਬਣਾਈ ਜਾਵੇ। ਫੋਰਥ ਨੰਬਰ ਤੇ, ਚੌਥੇ ਨੰਬਰ ਤੇ ਇਹ ਦੱਸਿਆ ਗਿਆ ਕਿ ਇਸ ਏਰੀਅਰ ਦੀ ਅਦਾਇਗੀ ਲਈ ਸੈਲਰੀ ਏਰੀਅਰ ਲੇਜ਼ਰ 2, ਜੋ ਕਿ ਹਰ ਮਹੀਨੇ ਦੀ ਜਿਹੜੀ 21 ਤਰੀਕ ਤੱਕ ਖੁੱਲ੍ਹਦੀ ਹੈ, ਵਰਤੀ ਜਾਵੇਗੀ। ਪੇ ਰਿਵੀਜ਼ਨ 2016 ਦੀ ਸੈਲਰੀ ਏਰੀਅਰ ਇਸੇ ਲੇਜ਼ਰ ਦੇ ਵਿੱਚ ਡਰਾ ਕੀਤਾ ਜਾਵੇਗਾ। ਪੇ ਰਿਵੀਜ਼ਨ ਏਰੀਅਰ ਤੋਂ ਇਲਾਵਾ ਇਸ ਲੇਜ਼ਰ ਦੇ ਵਿੱਚ ਕੋਈ ਹੋਰ ਏਰੀਅਰ ਦੀ ਅਦਾਇਗੀ ਨਹੀਂ ਕੀਤੀ ਜਾਵੇਗੀ। ਮਿਤੀ 1/4/2026 ਤੋਂ ਏਰੀਅਰ ਲੇਜ਼ਰ 2 ਪੇ ਰਿਵੀਜ਼ਨ 2016 ਦੇ ਏਰੀਅਰ ਲਈ ਉਪਲਬਧ ਹੋਵੇਗੀ। ਪੰਜਵੇਂ ਨੰਬਰ ਤੇ ਰਿਟਾਇਰ ਪੈਨਸ਼ਨਰ, ਫੈਮਿਲੀ ਪੈਨਸ਼ਨਰ ਦੀ ਮੌਤ ਦੇ ਕੇਸ ਵਿੱਚ ਬਣਦੇ ਏਰੀਅਰ ਦੀ ਅਦਾਇਗੀ ਉਹਨਾਂ ਦੇ ਕਾਨੂੰਨੀ ਜਿਹੜੇ ਕਿ ਵਾਰਸਾਂ ਤੋਂ ਸਾਰੇ ਲੋੜੀਂਦੇ ਜਿਹੜੇ ਕਿ ਡਾਕੂਮੈਂਟਸ ਲੈ ਕੇ ਸੰਬੰਧਿਤ ਡੀਡੀਓਜ਼ ਦੇ ਵੱਲੋਂ ਦਸਤਕ ਜਿਹੜੇ ਕਿ ਸਿਗਨੇਚਰ ਕਰਨ ਉਪਰੰਤ ਕੀਤੀ ਜਾਵੇ। ਹੈੱਡ ਆਫਿਸ ਵਿਖੇ ਜਿਹੜੇ ਕਿ ਬਿਲਸ ਸਿਗਨੇਚਰ ਦੇ ਕੇਸਾਂ ਦੇ ਵਿੱਚ ਰਿਟਾਇਰ ਪੈਨਸ਼ਨ, ਫੈਮਿਲੀ ਪੈਨਸ਼ਨਰ ਦੀ ਮੌਤ ਦੇ ਕੇਸ ਦੇ ਵਿੱਚ ਕਾਨੂੰਨੀ ਵਾਰਸਾਂ ਤੋਂ ਲੋੜੀਂਦੇ ਜਿਹੜੇ ਡਾਕੂਮੈਂਟਸ ਸੰਬੰਧਿਤ ਅਮਲਾ ਸ਼ਾਖਾ ਦੇ ਵੱਲੋਂ ਲੈ ਕੇ ਤਸਦੀਕ ਕਰਦੇ ਡੀਡੀਓਜ਼ ਦੇ ਜਿਹੜੇ ਬਿਲਸ ਨੂੰ ਜਿਹੜੇ ਕਿ ਭੇਜੇ ਜਾਣਗੇ, ਜਿਸ ਦੇ ਵਿੱਚ ਸੰਬੰਧਿਤ ਡੀਡੀਓਜ਼ ਐਡ ਕਰਕੇ ਅਦਾਇਗੀ ਕਰੇਗਾ। ਛੇਵੇਂ ਨੰਬਰ ਤੇ ਦੋਸਤੋ, ਅਤੇ ਹੋਰ ਅਧਿਕਾਰੀਆਂ ਦੇ ਡੈਪੂਟੇਸ਼ਨ ਨਾਲ ਸੰਬੰਧਿਤ ਅਧਿਕਾਰੀਆਂ, ਕਰਮਚਾਰੀਆਂ ਦੇ ਡੈਪੂਟੇਸ਼ਨ ਸਮੇਂ ਨਾਲ ਸੰਬੰਧਿਤ ਤਨਖਾਹ ਦੇ ਏਰੀਅਰ ਦੀ ਅਦਾਇਗੀ ਸੰਬੰਧਿਤ ਅਦਾਰੇ ਦੇ ਵੱਲੋਂ ਕੀਤੀ ਜਾਵੇਗੀ। ਸੋ ਦੋਸਤੋ, ਇਹ ਸੀ ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਪੱਤਰ ਜਾਰੀ ਕੀਤਾ ਗਿਆ ਹੈ। ਇਹ ਜਿਹੜਾ ਹੈ।